ਪਾਤੜਾਂ ਸ਼ਹਿਰ ਅੰਦਰ ਚੁੰਨਗਰਾ ਰੋਡ ਸਬਜ਼ੀ ਮੰਡੀ ਦੇ ਪਿਛਲੇ ਪਾਸੇ ਸਾਗਰ ਬਸਤੀ ਦੇ ਵਿੱਚ ਇੱਕ ਘਰ ਵਿੱਚ ਵੱਡੀ ਤਾਦਾਦ ਦੇ ਵਿੱਚ ਮੱਝਾਂ ਰੱਖਣ ਨਾਲ ਮੁਹੱਲਾ ਨਿਵਾਸੀ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ, ਜਿੱਥੇ ਉਹਨਾਂ ਨੇ ਇੱਕ ਦਰਖਾਸਤ ਪੁਲਿਸ ਉਪ ਕਪਤਾਨ ਪਾਤੜਾਂ ਨੂੰ ਵੀ ਦਿੱਤੀ ਹੈ ਔਰ ਐਸਐਸਪੀ ਸਾਹਿਬ ਨੂੰ ਵੀ ਜਿਹੜੀ ਦਰਖਾਸਤ ਦਿੱਤੀ ਹੈ ਕਿ ਇਸ ਮੁਹੱਲੇ ਦੇ ਵਿੱਚੋਂ ਮੱਝਾਂ ਕੱਢੀਆਂ ਜਾਣ। ਔਰ ਮੁਹੱਲੇ ਦੇ ਵਿੱਚ ਹੀ ਜਿੱਥੇ ਘਰ ਦੇ ਅੰਦਰ ਉਹਨਾਂ ਨੇ ਵੱਡੀ ਰੂੜੀ ਲਾਈ ਹੋਈ ਆ, ਡੇਅਰੀ ਫਾਰਮ ਖੋਲ੍ਹਿਆ ਹੋਇਆ, ਜਿਹਦੇ ਵਿੱਚ ਹੀ ਮੱਝਾਂ ਵੱਡੀ ਤਾਦਾਦ ਵਿੱਚ ਰੱਖ ਕੇ ਔਰ ਵੱਡੇ ਵੱਡੇ ਰੂੜੀਆਂ ਦੇ ਢੇਰ ਲਾਏ ਹੋਏ ਨੇ। ਉਸ ਤੋਂ ਕਾਫੀ ਆਂਢੀ ਗੁਆਂਢੀ ਪਰੇਸ਼ਾਨ ਨੇ, ਜਿੱਥੇ ਉਹਨਾਂ ਦੀਆਂ ਰੂੜੀਆਂ ਦਾ ਪਾਣੀ ਉਹਨਾਂ ਦੇ ਆਂਢੀਆਂ ਗੁਆਂਢੀਆਂ ਦੇ ਘਰਾਂ ਦੇ ਵਿੱਚ ਜਾਂਦਾ। ਉੱਥੇ ਔਰਤਾਂ ਵੀ ਕਾਫੀ ਪਰੇਸ਼ਾਨ ਨੇ ਔਰ ਉਹਨਾਂ ਨੇ ਵੀ ਇਸ ਦੀ ਪ੍ਰਸ਼ਾਸਨ ਤੋਂ ਗੁਹਾਰ ਲਾਈ ਹੈ ਕਿ ਇਸ ਮੁਹੱਲੇ ਦੇ ਵਿੱਚੋਂ ਜਿਹੜੀਆਂ ਮੱਝਾਂ ਉਹ ਕੱਢੀਆਂ ਜਾਣ ਤਾਂ ਜੋ ਉਹ ਸੁਖੀ ਵਸ ਇੱਥੇ ਰਹਿ ਸਕਣ। ਔਰ ਇਹਦੇ ਨਾਲ ਨਾਲ ਹੀ ਜਿੱਥੇ ਕਾਫੀ ਜ਼ਿਆਦਾ ਗੰਦਗੀ ਫੈਲੀ ਹੋਈ ਆ, ਉੱਥੇ ਮੱਛਰ ਦਾ ਵੀ ਕਾਫੀ ਜ਼ਿਆਦਾ, ਡੇਂਗੂ ਮੱਛਰ ਫੈਲਣ ਦਾ ਵੀ ਕਾਫੀ ਪ੍ਰਭਾਵ ਬਣਿਆ ਹੋਇਆ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਦੇ ਜਿਹੜੀ ਸੰਘਣੀ ਆਬਾਦੀ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਇਹ ਲੋਕਾਂ ਨੇ, ਉਹਨਾਂ ਖਿਲਾਫ ਕੀ ਕਾਰਵਾਈ ਬਣਦੀ ਕਰਨਗੇ ਔਰ ਜਾਂ ਇੱਥੋਂ ਮੁਹੱਲਾ ਵਾਸੀਆਂ ਦੇ ਕਹਿਣ ਤੇ ਇੱਥੋਂ ਮੱਝਾਂ ਕਿਸੇ ਹੋਰ ਸੇਫ ਜਗ੍ਹਾ ਤੇ ਭੇਜੀਆਂ ਜਾਣਗੀਆਂ। ਇਸ ਮੁਹੱਲੇ ਦੇ ਵਿੱਚ ਜਿਸ ਤਰ੍ਹਾਂ ਦੀ ਗੂੜ੍ਹੀ ਆਬਾਦੀ ਦੇ ਵਿੱਚ ਪੂਰੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਗੱਲ ਕਰਾਂਗੇ ਮੁਹੱਲਾ ਨਿਵਾਸੀਆਂ ਨਾਲ ਵੀ ਔਰ ਜਿਹੜੇ ਕਿ ਇਹ ਜਿਨ੍ਹਾਂ ਨੇ ਮੱਝਾਂ ਦੀ ਡੇਅਰੀ ਬਣਾਈ ਹੋਈ ਆ ਮਲਕੀਤ ਸਿੰਘ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਇੱਥੇ ਜਿਹੜੇ ਕਿ ਮੁਹੱਲੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੂੰ ਬੰਦ ਕਰਕੇ ਦਿਖਾ, ਕਰੋ ਬੰਦ ਯਾਰ। ਪਿਓ ਪਿਓ ਵਾਲੀ ਗੱਲ ਕਰਦਾ ਤੁਸੀਂ ਤਾਂ ਕਹਿੰਦੇ ਕੋਈ ਭੈਣ ਚੋਦ ਦਾ ਥੱਪੜ ਮਾਰੋ।
ਰੂੜੀ ਲਾਈ ਹੋਈ ਇਹਨਾਂ ਨੇ ਤੇ ਉਹਦਾ ਗੰਦਾ ਪਾਣੀ ਸਾਡੇ ਅੰਦਰ ਆਉਂਦਾ। ਬਾਕੀ ਡੇਂਗੂ, ਮੱਛਰ, ਮਲੇਰੀਆ ਵਗੈਰਾ ਸਾਨੂੰ ਪਹਿਲਾਂ ਵੀ ਅਸੀਂ ਕਾਫੀ ਬਿਮਾਰ ਹੋ ਗਏ ਸੀ। ਸਾਡੀ ਗਲੀ ਦੇ ਬੱਚੇ ਬਿਮਾਰ ਹੋ ਜਾਂਦੇ ਨੇ। ਜੇ ਅਸੀਂ ਰੋਕਨੇ ਟੋਕਨੇ ਆ ਤੇ ਗਾਲੀ ਗਲੋਚ ਕਰਦਾ ਸਾਡੇ ਨਾਲ। ਹਾਂਜੀ, ਸਾਡੇ ਅੰਦਰ ਇਹਨੇ ਰੂੜੀ ਲਾਈ ਏ, ਅੰਦਰ ਇਹਨੇ ਪਾਣੀ ਦਾ ਬਣਾਇਆ ਹੋਇਆ, ਰੂੜੀ ਲਾਈ ਹੋਈ ਹੈ, ਉਹਦਾ ਗੰਦ ਸਾਡੇ ਅੰਦਰਾਂ ਚ ਆਉਂਦਾ। ਹਾਂਜੀ, ਸੀਵਰੇਜ ਵਗੈਰਾ ਚ ਪਾਣੀ ਗੰਦਾ ਜਾਂਦਾ।
ਇਹ ਸਬਜ਼ੀ ਮੰਡੀ ਦੇ ਪਿੱਛੇ ਜਿਹੜੀ ਕਿ ਬਸਤੀ ਹੈ, ਜਿੱਥੇ ਇੱਕ ਘਰ ਨੇ ਕਾਫੀ ਮੱਝਾਂ ਰੱਖੀਆਂ ਹੋਈਆਂ, ਅੰਦਰ ਹੀ ਰੂੜੀ ਲਾਈ ਹੋਈ ਆ। ਕਾਫੀ ਮੁਹੱਲਾ ਵਾਸੀ ਨਾਰਾਜ਼ ਹੈ ਇਹਦੇ ਤੋਂ। ਅਸੀਂ ਹੋਰ ਵੀ ਪੁੱਛਾਂਗੇ ਕਿਸ ਤਰ੍ਹਾਂ ਦੇ ਕੀ ਗੱਲਬਾਤ ਹੈ ਜਿਹੜੀ ਇਹ ਅੱਜ ਇੱਥੇ ਇਕੱਠੇ ਹੋਏ ਆ ਮੁਹੱਲਾ ਨਿਵਾਸੀ ਸਾਰੇ, ਕੀ ਗੱਲਬਾਤ ਹੈ, ਕੀ ਨਾਂ ਹੈ ਜਿਹਦੇ ਤੁਸੀਂ?
ਇਹਦਾ ਮਲਕੀਤ ਸਿੰਘ ਨਾਮ ਹੈ ਅਤੇ ਸੀਵਰ ਸੂਵਰ ਇਹਦੇ ਕਰਕੇ ਹੀ ਭਰੇ ਰਹਿੰਦੇ ਨੇ। ਵਾਰ ਵਾਰ ਮਾਰਕੀਟ ਕਮੇਟੀ ਵਾਲੇ ਹਫ਼ਤੇ ਕੁ ਬਾਅਦ ਆ ਹੀ ਰਹਿੰਦੇ ਨੇ ਉਰੇ ਸੀਵਰ ਖੋਲ੍ਹਣ ਵਾਸਤੇ। ਮੱਛਰ ਮੁੱਛਰ ਤੋਂ ਤਾਂ ਸਾਰੇ ਮੁਹੱਲੇ ਵਾਲੇ ਤੰਗ ਨੇ ਉਰੋਂ।
ਬਹੁਤ ਪਰੇਸ਼ਾਨੀ ਆ। ਸੀਵਰੇਜ ਬਲੋਕ ਕਰ ਦਿੰਦੇ ਨੇ ਜੀ।
ਜੇ ਕੋਈ ਕਹਿੰਦਾ ਤਾਂ ਲੜਨ ਨੂੰ ਪੈਂਦਾ ਇਹ ਬੰਦਾ।
ਹਾਂਜੀ, ਜੇ ਅੱਗੋਂ ਸਮਝਾਉਂਦੇ ਹਾਂ ਜੀ ਇਹਨਾਂ ਨੂੰ, ਅੱਗੋਂ ਗਲ ਪੈਂਦਾ ਜੀ, ਕਹਿੰਦਾ ਕੀ ਕਰ ਲੋਗੇ ਤੁਸੀਂ ਸਾਰੇ ਜਣੇ। ਸੀਵਰੇਜ ਸਾਰੇ ਬਲੋਕ ਰਹਿੰਦੇ ਨੇ, ਸਵੇਰੇ ਸਵੇਰੇ ਗੰਦਾ ਪਾਣੀ ਛੱਡਦਾ ਨਾਲੀਆਂ ਦੇ ਵਿੱਚ ਪਿਸ਼ਾਬ ਵਾਲਾ, ਅਤੇ ਸਾਡੇ ਤੋਂ ਚਾਹ ਵੀ ਨਹੀਂ ਪੀਤੀ ਜਾਂਦੀ ਸਵੇਰੇ ਸਵੇਰੇ। ਬਸ ਬਹੁਤ ਦੁਖੀ ਹਾਂ ਜੀ ਮੁਹੱਲੇ ਵਾਲੇ ਸਾਰੇ। ਇਹਦਾ ਕੋਈ ਹੱਲ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ।
ਸਰ, ਅਸੀਂ ਤਾਂ ਹੱਥ ਜੋੜ ਕੇ ਹੀ ਆਣੇ ਆ ਵੀ ਮਰਿਆ ਸੱਪ ਕਿਉਂ ਗਲ 'ਚ ਪਾਉਣਾ। ਅਸੀਂ ਤਾਂ ਇਹਦੇ ਤੋਂ ਡਰਦੇ, ਲੜਦੇ ਵੀ ਨਹੀਂ ਇਹਦੇ ਨਾਲ। ਅਸੀਂ ਤਾਂ ਇਹੀ ਸਿਰਫ ਆਣੇ ਆ ਵੀ ਆਪਦੇ ਡੰਗਰਾਂ ਦਾ ਇੰਤਜ਼ਾਮ ਕਰ। ਤੋੜ ਗੋਹਾ ਹੁੰਦਾ ਮੇਰੇ ਘਰਾਂ ਤੀਕਰ, ਅਸੀਂ ਅੱਗੋਂ ਖੜ੍ਹ ਜਾਂਦੇ, ਇੱਧਰ ਮੋੜ ਦਿੰਦੇ, ਗੋਹਾ ਹੀ ਗੋਹਾ ਹੁੰਦਾ। ਜੇ ਆਖੀ ਦਾ ਤੇ ਅੱਗੋਂ ਗਾਲਾਂ ਗਲੋਚ, ਕੁੱਤਿਆਂ ਬਿੱਲਿਆਂ ਦੇ ਵਿੱਚ ਤੇਰੀ ਭੈਣ ਨੂੰ, ਤੇਰੀ ਮਾਂ ਨੂੰ, ਇਸ ਤੇ ਗਾਲਾਂ ਕੱਢਦਾ। ਅਸੀਂ ਤਾਂ
ਪਾਤੜਾਂ ਸ਼ਹਿਰ ਦੀ ਸਾਗਰ ਬਸਤੀ ਦੇ ਵਿੱਚ ਜਿੱਥੇ ਇੱਕ ਘਰ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇ, ਉਹ ਤੋਂ ਸਾਰੇ ਮੁਹੱਲਾ ਨਿਵਾਸੀ ਕਾਫੀ ਨਾਰਾਜ਼ ਹੈ ਔਰ ਉਹ ਕਹਿ ਰਹੇ ਨੇ ਕਿ ਜਿੱਥੇ ਗਲੀਆਂ ਦੇ ਵਿੱਚ ਵੀ ਪਾਣੀ ਔਰ ਗੋਹਾ ਦੇ ਨਾਲ ਸੀਵਰੇਜ ਬੰਦ ਹੋ ਜਾਂਦੇ ਆ, ਉੱਥੇ ਸਾਰੇ ਮੁਹੱਲੇ ਦੇ ਵਿੱਚ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪੂਰੇ ਮੁਹੱਲੇ ਦੇ ਵਿੱਚ ਜਿਸ ਤਰ੍ਹਾਂ ਇਹ ਮੱਝਾਂ ਰੱਖੀਆਂ ਹੋਈਆਂ ਔਰ ਉਹ ਮੁਹੱਲੇ ਵਾਸੀ ਕਿਸ ਤਰ੍ਹਾਂ ਕੀ ਗੱਲਬਾਤ ਹੈ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਅਸੀਂ ਇੱਥੇ ਰਹਿਣ ਵਾਲੇ ਹਾਂ ਪਾਤੜਾਂ ਦੀ, ਗਲੀ ਨੰਬਰ 14 ਸਾਡਾ, ਸਾਗਰ ਬਸਤੀ, ਸਬਜ਼ੀ ਮੰਡੀ। ਸਰ, ਸਾਡੇ ਇੱਥੇ ਅੰਦਰ ਪਾਣੀ ਗੰਦਾ ਆਉਂਦਾ, ਇਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਬਾਥਰੂਮ ਆਉਂਦਾ ਮੱਝਾਂ ਦਾ ਇੱਧਰ, ਗਲੀ 'ਚ ਵੀ ਸੀਵਰੇਜ ਬੰਦ ਹੋ ਜਾਂਦੇ ਨੇ। ਹਾਂਜੀ, ਗਾਲਾਂ ਕੱਢਦਾ। ਹਾਂਜੀ, ਜੇ ਕੁਝ ਕਹਿੰਦੇ ਆ ਫਿਰ ਬੋਲਦਾ, ਹਾਂਜੀ, ਗਾਲਾਂ ਕੱਢਦਾ।
ਸਾਨੂੰ ਬਹੁਤ ਗੰਦੀਆਂ ਗਾਲਾਂ ਕੱਢਦਾ ਹੈ। ਜੇ ਅਸੀਂ ਇੱਕ ਦਿਨ ਇਹਨੂੰ ਰੋਕਿਆ ਸੀ ਵੀ ਸਾਰੀ ਮਿੱਟੀ ਹੈ, ਗੋਬਰ, ਇੰਨੀ ਟਰਾਲੀ ਭਰੀ ਸੀ ਵੀ ਇਹ ਟਰਾਲੀ ਤੋਂ ਜਿਹੜਾ ਗੋਬਰ ਡਿੱਗਿਆ ਇਹਨੂੰ ਇਕੱਠਾ ਕਰ ਦੇ, ਕਹਿੰਦਾ ਮੈਂ ਇਕੱਠਾ ਨਹੀਂ ਕਰਨਾ। ਇਹਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਅਸੀਂ ਜੈਂਟਸ ਦੇ ਸਾਹਮਣੇ ਦੱਸ ਨਹੀਂ ਸਕਦੇ ਹੈਗੇ। ਬਹੁਤ ਹੀ ਗੰਦੀਆਂ, ਜ਼ਿਆਦਾ ਗੰਦੀਆਂ ਗਾਲਾਂ ਕੱਢਦਾ। ਅਸੀਂ ਕਹਿੰਦੇ ਹਾਂ ਇੱਥੋਂ ਮੱਝਾਂ ਕੱਢੇ, ਅਸੀਂ ਰੱਖਣੀਆਂ ਨਹੀਂ ਚਾਹੁੰਦੇ ਮੱਝਾਂ। ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਨਹੀਂ ਵੀ ਲੜਾਈ ਨਾ ਕਰਨ ਬੱਚੇ, ਅਸੀਂ ਆਪ ਹੀ ਇਹਦੇ ਨਾਲ ਨਿਬੜਨੇ ਹਾਂ, ਪਰ ਸਾਨੂੰ ਬਿਲਕੁਲ ਕਹਿੰਦਾ ਜੋ ਮਰਜ਼ੀ ਕਰ ਲਓ ਮੇਰਾ, ਤੁਸੀਂ ਕੀ ਕਰ ਲੋਗੇ, ਕੁਛ ਨਹੀਂ ਤੁਸੀਂ ਕਰ ਸਕਦੇ ਮੇਰਾ। ਹੈਂ, ਅਸੀਂ ਕਹਿੰਦੇ ਹਾਂ ਕਿ ਮੱਝਾਂ ਇੱਥੋਂ ਚੱਕੀਆਂ ਜਾਣ, ਇਹਦੀਆਂ ਮੱਝਾਂ ਨਹੀਂ ਰਹਿਣੀਆਂ ਚਾਹੀਦੀਆਂ। ਘਰਾਂ ਵਿੱਚ ਇੰਨਾ ਗੋਬਰ, ਸ਼ਾਮ ਨੂੰ ਧੂਣੀ ਕਰ ਦਿੰਦਾ ਅਤੇ ਸਾਡੇ ਨੂੰ ਬੱਚਿਆਂ ਨੂੰ ਸਾਹ ਨਹੀਂ ਲਿਆ ਜਾਂਦਾ। ਸਾਡਾ ਪਹਿਲਾਂ ਵੀ ਇੱਕ ਬੱਚਾ ਇਸੇ ਤਰ੍ਹਾਂ ਚਲਾ ਗਿਆ ਇਹਦੀ ਬਿਮਾਰੀ ਦਾ, ਜਿਹੜਾ ਇਹਨੇ ਗੰਦ ਫੈਲਾਇਆ ਮੁਹੱਲੇ ਦੇ ਵਿੱਚ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਹਰੇਕ ਥਾਣੇ 'ਚ ਵੀ ਦੇ ਕੇ ਆਏ ਆ ਜੀ, ਐਸਡੀਐਮ ਦਫ਼ਤਰ ਵੀ, ਡੀਐਸਪੀ ਦਫ਼ਤਰ ਵੀ, ਸਾਰਿਆਂ ਦੇ ਅਸੀਂ ਦੇ ਆਏ ਆ ਜੀ ਐਪਲੀਕੇਸ਼ਨ। ਇਹ ਮੰਗ ਚਾਹੁੰਦੇ ਆ ਵੀ ਆ ਮੱਝਾਂ ਵਾਲਾ ਜਿਹੜਾ ਇਹਨਾਂ ਦਾ ਚੱਕਿਆ ਜਾਣਾ ਚਾਹੀਦਾ, ਇਹਨੇ ਬਹੁਤ ਗੰਦ ਪਾਇਆ ਹੋਇਆ ਜੀ ਗਲੀ 'ਚ, ਸਾਰੇ ਮਹੱਲਾ ਨਿਵਾਸੀ ਦੁਖੀ ਨੇ ਜੀ ਇਹਦੇ ਤੋਂ। ਇਹ ਸਾਗਰ ਬਸਤੀ ਹੈ ਜੀ, 4 ਨੰਬਰ ਗਲੀ।
ਵਾਰਡ ਨੰਬਰ 14 ਨਾ ਆਪਣਾ।
ਇਹ ਜੀ ਇਹਨੇ 14 ਸਾਲ ਹੋ ਗਏ ਸਾਨੂੰ, 12-13 ਸਾਲ ਹੋ ਗਏ ਇੱਥੇ ਆਏ। ਜਦੋਂ ਦੇ ਅਸੀਂ ਇੱਥੇ ਆਏ ਹਾਂ ਜੀ, ਇਹਨੇ ਇੰਨਾ ਗੋਬਰ, ਗੰਦ, ਗਾਲਾਂ, ਮਤਲਬ ਇਹਨੇ ਜੀਣਾ ਹਰਾਮ ਕਰਤਾ ਜੀ ਸਾਡਾ। 11 ਮਹੀਨੇ ਦਾ ਮੇਰਾ ਬੱਚਾ ਆਪ ਐਕਸਪਾਇਰ ਹੋਇਆ ਜੀ, ਸਿਰਫ ਇਹਦੇ ਕੋਲ ਮਤਲਬ ਇਨਫੈਕਸ਼ਨ ਹੋ ਗਈ ਬੋਡੀ, ਸਭ ਕੁਝ ਹੋ ਗਿਆ ਉਹਨੂੰ। ਇਹ ਕੁਛ ਨਹੀਂ ਹਟਦਾ ਜੀ। ਇਹਨੂੰ ਕਿੰਨੀ ਵਾਰ ਅਸੀਂ ਸਮਝਾ ਲਿਆ ਜੀ ਪਿਆਰ ਨਾਲ, ਹੱਥ ਬੰਨ੍ਹ ਕੇ, ਇਹਦੇ ਬੇਟੇ ਨੂੰ ਕਹਿ ਲਿਆ, ਸਾਰੇ ਪਰਿਵਾਰ ਨੂੰ ਕਹਿ ਲਿਆ, ਕੋਈ ਨਹੀਂ ਸੁਣਦਾ ਜੀ। ਸਭ ਕਹਿੰਦੇ ਨੇ 10 ਦਿਨ, 5 ਦਿਨ, 10 ਦਿਨ, 5। ਇਹ ਮਲਕੀਤ ਸਿੰਘ ਹੈ ਜੀ ਇਹਦਾ ਨਾਮ। ਇਹ ਜੀ ਇਹਨੂੰ 10-12 ਸਾਲ ਹੋ ਗਏ ਜੀ ਸਾਨੂੰ ਇੱਥੇ ਰਹਿੰਦੇ, ਇੱਥੇ ਹੀ ਇਹਨੇ ਡੰਗਰ ਰੱਖੇ ਹੋਏ ਨੇ ਜੀ। ਆਪ ਦਾ ਘਰ ਇਹਦਾ ਸਾਡੇ ਘਰ ਦੀ ਬੈਕ ਸਾਈਡ 'ਚ ਹੈ ਜੀ, ਵਧੀਆ ਕੋਠੀ ਪਾਈ ਹੋਈ ਹੈ ਇਹਨੇ ਜੀ। ਇੱਥੇ ਸਾਰਾ ਦਿਨ ਸਾਰਾ ਮੁਹੱਲੇ ਨਿਵਾਸੀ ਸਭ ਇਕੱਠੇ ਹੋਏ ਹਾਂ ਅਸੀਂ, ਕਈ ਵਾਰੀ ਦਰਖਾਸਤ ਦੇ ਲਈ ਆ, ਕੋਈ ਨਹੀਂ ਸੁਣਦਾ ਜੀ। ਅੰਦਰ ਹੀ ਰੂੜੀ, ਸਭ ਕੁਛ ਅੰਦਰ, ਗੰਦਾ ਪਾਣੀ, ਇਹੀ ਸਭ ਨਾਲੀਆਂ 'ਚ ਮੱਝਾਂ ਦਾ ਬਾਥਰੂਮ ਵਗੈਰਾ ਜੀ ਸਭ ਕੁਝ। ਜਦੋਂ ਵੀ ਮੀਂਹ ਆਉਣਾ ਜੀ, ਇਹਨੇ ਸਾਰਾ ਗੋਬਰ ਰੋਡ 'ਤੇ ਗਲੀ 'ਚ ਕਰ ਦੇਣਾ ਜੀ ਸਾਡਾ ਜੀ। ਜੀਣਾ ਹਰਾਮ ਕੀਤਾ ਹੋਇਆ ਜੀ ਮੁਹੱਲੇ ਨਿਵਾਸੀਆਂ ਦਾ ਜੀ ਸਾਰਾ ਕੁਝ ਜੀ।
ਅੰਦਰ ਇਹਦੇ ਅੰਦਰ ਦੇਖੋ ਜੀ, ਅੰਦਰ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਹੁਣ ਵੀ 2-3 ਟਰਾਲੀਆਂ ਇਹਦੀ ਰੂੜੀ ਪਈ ਹੈ ਜੀ ਅੰਦਰ।
ਉਹ ਘੁਲ ਘੁਲ ਕੇ ਬਾਹਰ ਆਈ ਜਾਂਦਾ ਜੀ।
ਬਿਲਕੁਲ ਜੀ, ਇਹਨੇ ਬਹੁਤ ਅਸੀਂ ਇੰਨਾ ਪਰੇਸ਼ਾਨ ਆ ਜੀ, ਇਸੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਵੀ ਸਾਡੇ ਮਦਦ ਕੀਤੀ ਜਾਵੇ ਜੀ, ਇਹ ਚੁਕਾਇਆ ਜਾਵੇ ਜੀ, ਮੱਝਾਂ ਇਹਦੀ ਕੱਢੀਆਂ ਜਾਣ ਜੀ ਇੱਥੋਂ ਜੀ।
ਸਾਰੇ ਮਹੱਲੇ ਵਾਸੀ।
ਹਾਂਜੀ, ਕੀ ਨਾਂ ਜੀ ਤੁਹਾਡਾ, ਕੀ ਗੱਲਬਾਤ ਹੈ? ਇਹ ਅੱਜ ਜਿਹੜਾ ਸਾਰਾ ਮਹੱਲਾ ਇਕੱਠਾ ਹੋਇਆ, ਕਹਿੰਦੇ ਨਾਰਾਜ਼ ਹੈ, ਕਹਿੰਦੇ ਵੀ ਤੁਸੀਂ ਡੰਗਰਾਂ
ਸੁਣ, ਇਹ ਅੱਜ ਤੋਂ ਨਹੀਂ ਹੈ ਜੀ, ਇਹ ਪਿਛਲੇ ਜਿੱਦਾਂ ਦਾ ਮੈਂ ਕੰਮ ਕਰਿਆ ਉਦੋਂ ਦਾ ਹੀ ਹੈ।
ਕੀ ਮਸਲਾ ਕੀ ਹੈ, ਮਾਜਰਾ ਕੀ ਹੈ?
ਮਾਜਰਾ ਇਹ ਹੈ ਵੀ ਇਹ ਟੋਲਰੇਟ ਨਹੀਂ ਕਰ ਸਕਦੇ ਬਸ, ਹੋਰ ਕੀ ਹੈ। ਮੈਂ ਮਿਹਨਤ ਕਰਦਾ, ਟੋਲਰੇਟ ਨਹੀਂ ਕਰਦੇ, ਬਰਦਾਸ਼ਤ ਨਹੀਂ ਕਰ ਸਕਦੇ, ਹੋਰ
ਨਹੀਂ, ਇੰਨੇ ਡੰਗਰ ਮਹੱਲੇ ਦੇ ਵਿੱਚ।
ਮੈਂ ਯਾਰ ਡੰਗਰ ਨੂੰ ਇਹ ਕੋਈ ਪੌਸ ਇਲਾਕਾ ਹੈ?
ਕਿਵੇਂ?
ਇਹ ਕੋਈ ਪੌਸ ਇਲਾਕਾ ਨਹੀਂ ਹੈ। ਮੈਂ ਅੱਜ ਦਾ ਨਹੀਂ, ਮੈਂ 78 ਤੋਂ ਡੰਗਰ ਰੱਖਦਾ।
ਜਦੋਂ ਕਿ ਮਹੱਲੇ ਦੇ ਵਿੱਚ ਸਾਰੇ ਮਹੱਲੇ ਵਾਸੀ ਨਾਰਾਜ਼ ਹੈ, ਕਿਉਂਕਿ ਗਲੀਆਂ ਨਾਲੀਆਂ ਔਰ ਮੱਛਰ ਦਾ, ਜਿੱਥੇ ਸਰਕਾਰ ਨੇ ਵੀ ਹੁਕਮ ਕੀਤਾ ਹੋਇਆ ਹੈ ਕਿ ਜਿਹੜੇ ਮੱਛਰ ਹੈ ਉਹਨੂੰ ਰੋਕਣ ਵਾਸਤੇ ਮਹੱਲੇ ਦੇ ਵਿੱਚ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਡੇਂਗੂ ਮੱਛਰ ਦਾ ਕਾਫੀ ਵਰਤਾਅ ਹੈ। ਔਰ ਕੀ ਅੱਜ ਇੱਥੇ ਜਿਹੜਾ ਤੁਸੀਂ ਇਹ ਇੰਨੇ ਡੰਗਰ ਰੱਖੇ ਹੋਏ ਆ ਔਰ ਮਹੱਲੇ ਵਾਸੀ ਕਾਫੀ ਨਾਰਾਜ਼ ਹੈ ਤੁਹਾਡੇ ਤੋਂ, ਕੀ ਕਹਿਣਾ ਚਾਹੋਗੇ ਤੁਸੀਂ?
ਉਹ ਫਿਰ ਮੈਂ ਤੁਹਾਨੂੰ ਕਹਿ ਤਾਂ ਦਿੱਤਾ, ਹੋਰ ਕੀ ਕਹਿਣਾ ਚਾਹੁੰਦਾ ਵੀ ਇਹ ਲੋਕ, ਮੈਂ ਮਿਹਨਤ ਕਰਕੇ ਖਾਣਾ ਚਾਹੁੰਦਾ, ਮਿਹਨਤ ਨਹੀਂ ਕਰਨ ਦਿੰਦੇ, ਨਹੀਂ ਜਰਦੇ ਇਹ ਮੈਨੂੰ, ਹੋਰ ਕੀ ਹੈ।
ਕੀ ਨਾਂ ਹੈ ਤੁਹਾਡਾ?
ਮਲਕੀਅਤ ਸਿੰਘ।
ਕਿੰਨੀਆਂ ਮੈਂ ਸਾਰੇ ਖੜੀਆਂ?
ਮੈਂ ਸਭ ਮੇਰੇ ਆਹ ਖੜੀਆਂ ਨੇ, ਚਾਰ ਨੇ, ਪੰਜ ਛੋਟੇ ਮਾਈਨਰ ਬੱਚੇ ਨੇ ਉਹਨਾਂ ਦੇ।
ਹਾਂਜੀ,
ਬੱਚੇ ਨੇ ਉਹਨਾਂ ਦੇ ਮਾਈਨਰ।